ਅਦੀ ਮਰਦਾਂ ਜੀ ਇਹ ਸ਼ੈੱਡ ਬਣੇ ਕੀ ਕਹਿਣਾ ਜਾਓਗੇ ਤੁਸੀਂ ਸ਼ੈੱਡ ਦਾ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਹੱਕ ਦਾ ਇੰਚਾਰਜ ਬਹਿਜ ਸਾਹਿਬ ਨੂੰ ਵਧਾਈ ਦਿੰਦਾ ਇਹ ਵਧਾਈ ਦੇ ਪੱਤੇ ਉਸ ਤੋਂ ਬਾਅਦ ਇਹਨਾਂ ਨੇ ਮਾਨ ਜੋ ਮੁੱਖ ਮੰਤਰੀ ਸ੍ਰੀ ਭਗਵਤ ਮਾਨ ਸਾਹਿਬ ਨੂੰ ਜੋੜ ਪਾ ਕੇ ਸਾਡੇ ਸ਼ੈੱਡ ਦੀ ਉਹ ਸ਼ੜਕ ਦੀ ਜਿਹੜੀ ਸੁਰਵਾਈ ਕਰਾਤੀ ਆ ਅਸੀਂ ਇਹਨਾਂ ਦਾ ਬਹੁਤ ਤਨਵਾਦ ਕਰਦਾ ਹੈ ਇਹ ਸ਼ੈੱਡ ਬਣਨ ਨਾਲ ਸ਼ੜਕਾ ਬਣਨ ਨਾਲ ਲੱਖਾਂ ਲੋਕਾਂ ਨੂੰ ਫਾਇਦਾ ਹੋਇਆ ਜਿਮੀਦਾਰਾਂ ਨੂੰ ਵਪਾਰੀਆਂ ਨੂੰ ਉਹਨੇ ਇੱਕ ਜੇ ਜਿਹੜੀ ਸੜਕ ਸੀ ਸੜਕ ਨਾ ਜਦੋਂ ਨਹੀਂ ਸੀ ਬਣੀ ਟੋਟਪੇ ਬਹੁਤ ਕਈ ਗੱਡੀਆਂ ਪੜ ਜਾਂਦੀਆਂ ਸੀ ਕਿਸੇ ਜਾਨੇ ਨੁਕਸਾਨ ਹੁੰਦੇ ਸੱਟਾਂ ਵੀ ਲੱਗੀਆਂ ਸੀ ਉਹ ਬਚਾਓ ਗਿਆ ਸੜ ਬਣਨਾ ਜਿਹੜਾ ਵਾ ਜਿੰਨੀ ਲੇਬਰ ਜੁਨੀਨਾ ਫੜੀ ਜੁਨੀਨਾ ਆਰਧ ਜੁਨੀਨਾ ਜੀਮੀ ਦਾ ਜੁਨੀਨਾ ਸਾਰੇ ਬੜਾ ਬੈਲਫਰ ਬਣਾਇਆ ਇੱਕ ਨੇ ਸਬਜ਼ੀਆਂ ਫਰੂਟ ਜਿਹੜੇ ਵੇਚਾਰ ਰਹੇ ਨੇ بارش ਤੋਂ ਤੇ ਧੁੱਪ ਤੋਂ ਉਹਨਾਂ ਨੂੰ ਇਹ ਬੜਾ ਬੈਲਫਰ ਬਣਾਉਣ 9:00 10:00 ਵਜੇ ਸਵੇਰੇ ਉਹ ਸਮਾਨ ਆਪਾਂ ਸੰਭਾਲ ਲੈਂਦੇ ਹੁਣ ਜਦੋਂ ਸੜਕ ਪਿਆ ਬੇਆਜ਼ਾਦੀ ਬਦولت ਡੇਢ ਡੇਢ ਦੋ ਦੋ ਵਾਰ ਤੇ ਇੱਥੇ ਬੱਜ ਜਾਂਦੇ ਨੇ ਤੁਸੀਂ ਦੇਖ ਹੀ ਲਿਆ ਆ ਕਿ ਮੌਕੇ ਤੇ ਵੀ ਹੁਣ ਤਾਂ ਕਿ ਦੁਕਾਨਾਂ ਲੱਗੀਆਂ ਇਹਦੇ ਵਿੱਚ ਸ਼ਹਿਰਦਾਰਾਂ ਨੂੰ ਬੜਾ ਫਾਇਦਾ ਤੇ ਵਪਾਰੀ ਨੂੰ ਬੜਾ ਫਾਇਦਾ ਹੈ ਇਸ ਲਈ ਮੈਂ ਆਮ ਆਦਮੀ ਪਾਰਟੀ ਦਾ ਬਹੁਤ ਤਨਬਾਦ ਹਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਔਰ ਸਾਡੇ ਫਲਕਾ ਅੰਚਾਰ ਸ਼੍ਰੀ ਰਮਨ ਵੈਲ ਜਿਹੜੇ ਦਿਲੋਂ ਸ਼ਹਿਰ ਦੀ ਸੋਚ ਕਰਦੇ ਨੇ ਸ਼ਹਿਰ ਨੂੰ ਨਾਲ ਲੈ ਕੇ ਤੁਰਦੇ ਪਏ ਨੇ ਪਰ ਮਾਮਾ ਨੂੰ ਚਰਦੀ ਕਾਲਾ ਰੱਖੇ ਆਉਣ ਵਾਲੇ 2027 ਦੇ ਇਲਕਸ਼ਨ ਵਿੱਚ ਜਿੰਨਾ ਬਤੋ ਜੋਦਾਨ ਰਗਾਹੀ ਲੋਕ ਰੱਜ ਕੇ ਕਰਾਂਗੇ ਐਵੇਂ ਗੱਲਾਂ ਦਾ ਮੈਂ ਰਮਨ ਬੈਜੀਤ ਹਲਵਾ ਕਰਦਾ ਆ ਜਿਆ ਸ਼੍ਰੀ 15000 ਸਕੇਅਰ ਫੁੱਟ ਦੇ ਲਾਗੇ ਚੱਗੇ 15000 ਸਕੇਅਰ ਫੁੱਟ ਤੋਂ ਮਿੰਟ ਕਰਕੇ ਆਪਾਂ ਦਾ ਵੱਡਾ ਏਰੀਆ ਬਣਾਇਆ ਇਹਦੇ ਵਿੱਚ ਤੁਸੀਂ ਲਾਈਟਾਂ ਦੀ ਮੰਗ ਹੈ ਤੇ ਲਾਈਟਾਂ ਵੀ ਆਪਣੇ ਸਾਡੇ 10 ਸਟੈਨ ਹੈਗੇ ਆ ਟੋਟਲ ਕਾਲਮ ਤੇ 10 ਦਿਨ ਦੋਨੋਂ ਪਾਸੇ ਇੱਕ ਕਾਲਮ ਦੇ ਵਿੱਚ ਆਪਾਂ ਲਾਈਟ ਇੱਥੇ ਕਰਵਾ ਦਿੰਦੇ ਆ ਰਾਈਟ ਸਾਈਡ ਤੇ ਲੈਫਟ ਸਾਈਡ ਤੇ ਤੇ ਵਿਦਿਅਨ 10258 ਦੇ ਵਿੱਚ ਪਾਪ ਕੰਪਲੀਟ ਕਰਕੇ ਹੈ ਲੋਕ ਪੂਰੀ ਮੰਡੀ ਜਿਹੜੀ ਅੱਜ ਜਲੰਗਾਈ ਨਹੀਂ ਹੋਰ ਦੀ ਕੰਮ ਜਿਹੜੇ ਨਾਲ ਦੇ ਅਲਾਵਾ ਵੀ ਜਲਦੀ ਕਰਵਾ ਦਿਓ ਜਿਹੜਾ ਬਾਕੀ ਬੈਲੈਂਸ ਕਰਨਾ ਤਾਂ ਇਹ ਡਿਮਾਂਡ ਹੈਗੀ ਆ ਉਹਦੀ ਪਾਈਪਲਾਈਨ ਦੇ ਵਿੱਚ ਹੋਪਸੋ ਉਹ ਵੀ ਇਸੇ ਫਾਈਨੈਂਸ਼ੀਅਲ ਇਅਰ ਦੇ ਅੰਦਰ ਨਾ ਫਾਈਨੈਂਸ਼ੀਅਲ ਇਅਰ ਥੈਂਕ ਯੂ ਸਭ ਜੀ ਮਿਲਦੀ ਬਰਦਾਸ਼ਤ ਤੋਂ ਆਉਣ ਦਾ ਮਕਸਦ ਜਿਗਾ ਕੋਈ ਜਰ ਪਹਿਲਾਂ ਪ੍ਰਧਾਨ ਜੀ ਲੱਗੇ ਜੀ ਮੇਰੇ ਨਾਮ ਨੇ ਵਿਚੋਣੀ ਨਾਲ ਨੇ ਤਮਿਲ ਜੀ ਸੋ ਸਾਰੇਆਂ ਨੇ ਸਾਥੀਆਂ ਨੇ ਮੰਨਤੀ ਕੀਤੀ ਸੀ ਵੀ ਲੰਡੀ ਦੇ ਵਿੱਚ ਮਾਲ ਵੇਚੇ ਬੜੀ ਮੁਸ਼ਕਲ ਆਉਂਦੀ ਆ ਕਿਉਂਕਿ ਸ਼ੈੱਡ ਨਾ ਹੋਣ ਕਰਕੇ ਤੋਂ ਤੋਂ ਨਹੀਂ ਦੇ ਵਿੱਚ ਬਹੁਤ ਫਸਦਾ ਹੁੰਦਾ ਜਿਸ ਦਾ ਨੁਕਸਾਨ ਹੁੰਦਾ ਜਿੰਨਾ ਨੁਕਸਾਨ ਹੁੰਦਾ ਸੇਲੀ ਹੁੰਦੀ ਤਾਂ ਲੋਕਾਂ ਨੂੰ ਬਹੁਤ ਵੱਡਾ ਇਹਦਾ ਲਾਸ ਦਾ ਸਾਹਮਣਾ ਕਰਨਾ ਪੈਂਦਾ ਸੋ ਮੈਂ ਉਸ ਵਕਤ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦੇ ਧਿਆਨ ਦੇ ਵਿੱਚ ਲਿਆਂਦਾ ਉਹਨਾਂ ਨੇ 1 ਕਰੋੜ 5 ਲੱਖ ਰੁਪਈਆ ਅਲਾਟ ਕਰ ਦਿੱਤਾ ਇਸ ਸ਼ੈੱਡ ਵਾਸਤੇ ਔਰ ਜਿਹੜਾ ਵਾਅਦਾ ਕੀਤਾ ਸੀਗਾ ਵੀ ਆਪਾਂ ਜਨਵਰੀ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਦੇਵਾਂਗੇ ਉਸ ਵਾਅਦੇ ਦੇ ਮੁਤਾਬਕ ਇਹ ਜਨਵਰੀ ਤੱਕ ਕੰਪਲੀਟ ਹੋ ਗਿਆ ਮੇਰੇ ਨਾਲ ਅਸ਼ੋਕਜੀਤ ਤੇ ਸਾਡੇ ਜੈਕਪੂ ਜੁਨੀਅਰ ਨੇ ਮੰਡੀਕਰਨ ਬੋਰਡ ਦੇ ਔਰ ਸੱਤੀ ਮਾਰਕੀਟ ਦੇ ਤੇ ਇਹ ਮੇਰੇ ਨਾਲ ਨੇ ਔਰ ਸਾਰੀ ਸਾਡੀ ਆਰਥ ਐਸੋਸੀਏਸ਼ਨ ਦੇ ਮੇਰਾ ਬਹੁਤ ਵੱਡਾ ਯੋਗਦਾਨ ਆ ਮੈਂ ਵਧਾਈ ਦਿੰਦਾ ਇਵੈਜੇਬਲ ਐਸੋਸੀਏਸ਼ਨ ਨੂੰ ਵੀ ਤੁਸੀਂ ਨਿਰਾ ਆਪਣੇ ਵਪਾਰ ਦਾ ਧਿਆਨ ਨਹੀਂ ਰੱਖਦੇ ਸੁਬਾਹ ਦੇ ਦੂਜੇ ਵਰਦ ਦੇ ਵਿੱਚ ਵੀ ਤੁਹਾਡਾ ਬਹੁਤ ਜ਼ਿਆਦਾ ਸਹਿਯੋਗ ਆ। ਸੋ ਇਹ ਅੱਜ ਇਹ ਬਹੁਤ ਖੁਸ਼ੀ ਆ ਕਿ ਉਹ ਤਿਆਰ ਹੋ ਗਿਆ ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੜੀ ਵਾਲੇ ਵਪਾਰੀ ਐ ਜਿਹੜਾ ਖਰੀਦਣ ਵਾਲਾ ਵੇਚਣ ਵਾਲਾ ਇਸ ਛੜ ਦੇ ਥੱਲੇ ਆਪਣਾ ਮਾਲ ਵੇਚ ਰਹੇ ਨੇ ਔਰ ਉਹ ਕਹਿੰਦੇ ਸੀ ਕਿ ਪਹਿਲਾਂ ਸਾਨੂੰ 10 ਵਜੇ ਤੇ ਇੱਕ ਇਨਕਲੂਡ ਕਰਨਾ ਪੈਂਦਾ ਸੀਗਾ। ਉਹਨਾਂ ਜੀ 1:3 2 ਵਜੇ ਤੱਕ ਵੀ ਮਾਲ ਜਿਹੜਾ ਵੇਚ ਦੇਣ ਦੇ ਉਹ ਤੇ ਇੰਨੀ ਆ ਸਵੇਰਾ ਵਿਕਰੀ ਵੀ ਜ਼ਿਆਦਾ ਹੋ ਰਹੀ ਆ ਆਮਦਨ ਵੀ ਜ਼ਿਆਦਾ ਸੋ ਦੋ ਗੱਲਾਂ ਪ੍ਰਧਾਨ ਜੀ ਨੇ ਰਵੀ ਜੀ ਨੇ ਔਰ ਅਜੇ ਕਮੇ ਉਹ ਬਿੱਟੂ ਹੀ ਕਹਿੰਦੇ ਆ ਪਹਿਲੋ ਹੀ ਨਾ ਨਿਕਲਦਾ ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਕੁਛ ਥੋੜਾ ਜਿਹਾ ਏਰੀਆ ਰਹਿ ਗਿਆ ਕਿਉਂਕਿ ਆ ਸ਼ੱਡ ਇੰਦਰ ਸੀਗਾ ਇਹਦੀ ਕਨੈਕਟੀਵਿਟੀ ਦੇ ਨਾਲ ਹੀ ਇਹ ਸ਼ੱਡ ਅੱਗੇ ਲਾਇਆ ਸੀ ਪਰ ਉਹਦੇ ਨਾਲ ਕੁਛ ਅਗਲੇ ਪਾਸੇ ਏਰੀਆ ਰਹਿ ਗਿਆ ਉਹ ਮੈਂ ਐਕਸਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਮੈਨੂੰ ਉਹਦਾ ਸੀ ਆਲਰੇਡੀ ਪਾਈਪ ਲਾਈਨ ਚ ਪਾ ਦਾਂ ਬਾਜੀ ਬਿਰਵਾ ਦਾ ਡੋਰ ਦੇ ਦਿਓ ਮੈਂ ਮਾਰ ਜੋ ਚੇਅਰਮੈਨ ਸਾਹਿਬ ਦੇ ਵੀ ਧਿਆਨ ਚ ਲਾ ਕੇ ਉਹ ਪੈਸਾ ਜਿਹੜਾ ਉਹ ਅਸੀਂ 36 ਰੀਲੀਜ਼ ਕਰਾਣਾ ਵੀ ਤਾਂ ਕਿ ਐਕਸਟੈਂਡ ਹੋ ਜੇਗਾ ਜਿਹੜਾ ਥੋੜਾ ਬਹੁਤ ਦੇਬੀਆ ਰਹਿ ਗਿਆ ਉਹ ਵੀ ਕੰਕਲੂਡ ਕਰਾਂਗੇ ਦੂਤਰੀ ਉਹ ਪ੍ਰਧਾਨ ਜੀ ਵੱਲੋਂ ਹੁਕਮ ਹੋਇਆ ਸੀਗਾ ਰੈਵਿਊ ਵੱਲੋਂ ਕਿ ਇੱਥੇ ਲਾਈਟਾਂ ਲੋਕਾਂ ਨੇ ਆਪਣੀਆਂ ਜਾਤੀ ਲਾਈਆਂ ਸੋ ਇਹ ਮੈਂ ਕਹਾਂ ਵੀ ਨਹੀਂ ਉਹ ਆਪਣਾ ਮੁਤਾ ਜੀ ਇਹ ਲਾਈਟਾਂ ਵੀ ਲੱਗਣੀਆਂ ਜ਼ਰੂਰੀ ਨੇ ਹਾਂਜੀ ਸੋ ਐਕਸਸ ਆਉੜੂ ਬੇਨਤੀ ਕੀਤੀ ਆ ਸੋ ਬਹੁਤ ਜਲਦੀ ਇਹ ਜਗਮਗਾਤ ਹੋਏਗੀ ਇਸ ਚੜ੍ਹਦੇ ਵਿੱਚ ਉਹ 24 ਦੇ ਕਿ ਪਾਰ ਜਿਹੜੇ ਨੇ ਉਹ ਲੱਗ ਜਾਣਗੇ ਤੇ ਮੈਂ ਬੇਨਤੀ ਕਰੂੰਗਾ ਕਿ ਜਿਸ ਤਰੀਕੇ ਦੇ ਨਾਲ ਮਹਿਕਮੇ ਨੇ ਔਰ ਠੇਕੇਦਾਰ ਨੇ ਇਸ ਕੰਮ ਨੂੰ ਸਮੇਂ ਸਿਰ ਪੂਰਾ ਕੀਤਾ ਮੈਂ ਵੀ ਵਧਾਈ ਦਾ ਪਾਤਰ ਆ ਔਰ ਅਸੀਂ ਮਹਿਕਮੇ ਦਾ ਵੀ ਧੰਨਵਾਦ ਕਰਦੇ ਆ ਕੁਆਲਿਟੀ ਵੀ ਅੱਛੀ ਆ ਕੰਮ ਵੀ ਅੱਛਾ ਸਮੇਸਰ ਹੋਇਆ ਤੇ ਲਾਈਟ ਵੀ ਜਿਹੜੀ ਆ ਉਹ ਵੀ ਤਾਹ 15 ਦਿਨਾਂ ਦੇ ਵਿੱਚ ਲਾ ਦਿਓ ਤਾਂ ਕਿ ਭਗਵੰਤ ਮਾਨ ਜੀ ਦੀ ਸਰਕਾਰ ਚ ਆਵਾਜ਼ੀ ਪਾਰਟੀ ਦੀ ਸਰਕਾਰ ਤੇ ਪ੍ਰਾਈਵੇਟ ਲਾਈਟ ਨਹੀਂ ਲੈਣ ਸਭ ਚਾਹੀਦੀ ਸਰਕਾਰੀ ਲਾਈਟਾਂ ਚਾਹੀਦੀਆਂ ਨੇ ਕਿਉਂਕਿ ਸਰਕਾਰ ਲੋਕਾਂ ਦੀ ਆ ਸਰਕਾਰ ਆਮ ਘਰਾਂ ਦੀ ਆ ਇਹ ਮਿਹਨਤ ਦਾ ਸ਼ਲੋਗ ਨੇ ਇੱਥੇ ਤੋਂ ਲਾਈਟਾਂ ਵੀ ਜਿਹੜੀਆਂ ਨੇ ਸਰਕਾਰੀ ਅਸ਼ੋਕ ਜੀ ਲਾ ਕੇ ਇਹਨੂੰ ਜੰਗਮਾਟ ਕਰ ਦਿਓ ਕਰੋਨ ਵਾਲੇ ਦਿਨਾਂ ਦੇ ਵਿੱਚ ਅੱਜ ਦਾ 25 ਬੰਦ ਦਾ ਰਹਿ ਗਿਆ ਉਹੀ ਕਰਾਂਗੇ ਤੇ ਪਰਮੇਸ਼ਰ ਕਿਰਪਾ ਕਰੇ ਉਹ ਹਮਲਾ ਮਾਰਨ ਵਾਲੇ 27 ਦੇ ਵਿੱਚ ਤਗੜੇ ਹੋ ਕੇ ਝਾੜੂ ਦੀ ਸਰਕਾਰ ਬੀਟ ਕਰੋ ਤੇ ਦੇ ਬਰਾਬਰ ਅਗਲਾ ਸ਼ੈਡ ਵੀ ਫੋਰ ਪਾ ਦਿਓ ਠੀਕ ਹੈ ਆਮ ਪਾਰਟੀ ਜਿੰਦਾਬਾਦ ਆਮ ਪਾਰਟੀ ਜਿੰਦਾਬਾਦ ਆਪੀ ਭੁਟਾ ਜੀ ਲਚਕਣਾਵੇ ਤਗੜੇ ਹੋ ਕੇ ਝਾੜੂ ਦੀ ਸਰਕਾਰ ਕਰਨੀ ਆ ਵੀ ਆ ਕੰਮ ਬਾਬਾ ਜੀ ਦਾ ਸਭੀ 10 ਸਾਲ ਉਹ ਲੰਘੇ ਕਾਲੀ ਭਾਜੀ ਬੀਜੇਪੀ ਸਰਕਾਰ 5 ਸਾਲ ਕਾਂਗਰਸ ਦੀ ਸਰਕਾਰ ਲੰਗੀ ਛੱਟ ਨਾ ਪਿਆ ਸੜਕੇ ਨਾ ਬਣੀ ਅੱਜ ਤੁਸੀਂ ਦੇਖੋ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ तकरीबन 2 ਕਰੋੜ ਤੇ 10 ਲੱਖ ਰੁਪਏ ਦਾ ਕੰਮ ਸਬਜ਼ੀ ਮੰਡੀ ਦੇ ਵਿੱਚ ਇਹਨੇ 1 ਕਰੋੜ 4 ਲੱਖ ਰੁਪਏ ਦੀ ਮਹੜਾ ਨਾਲ ਸੜਕ ਬਣ ਗਈ ਆ 1 ਕਰੋੜ 5 ਲੱਖ ਰੁਪਏ ਦਾ ਆ ਛੱਡ ਬਣ ਗਿਆ ਸੋ ਸਾਡੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਭਵੰਤ ਮਾਨ ਜੀ ਦੀ ਸੋਚ ਲੋਕਾਂ ਦੇ ਜੀਵਨ ਸਾਧੇ ਉੱਪਰ ਚੁੱਕ ਲਿਆ ਔਰ ਇੱਕ ਗੱਲ ਮੈਂ ਤੁਹਾਨੂੰ ਇਲਾਕਾ ਵਾਸੀਆਂ ਨੂੰ ਦੱਸ ਦੇਣਾ ਚਾਹਨਾ ਕਿ ਸਾਡੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਾਸਤੇ ਸੇਵਾ ਉਹਦੇ ਲਈ ਅਸੀਂ ਸਮਰਪਿਤ ਰਵਾਂਗੇ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਕੋਰ ਕੋਰ ਧੰਨਵਾਦ